ਮੰਚ ਤੇ ਸੁਸ਼ੋਭਿਤ ਜਲੰਧਰ ਪਾਰਲੀਮੈਂਟ ਦੇ ਸਾਰੇ ਐਮਐਲਏ ਸਾਹਿਬਾਨ, ਹਲਕਾ ਸਾਹਿਬਾਨ, ਸਾਰੇ ਚੇਅਰਮੈਨ ਸਾਹਿਬਾਨ, ਮੇਅਰ ਸਾਹਿਬਾਨ, ਡਿਪਟੀ ਮੇਅਰ ਸਾਹਿਬਾਨ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬਾਨ, ਕਮਿਸ਼ਨਰ ਪੁਲਿਸ, ਮੇਰੇ ਸਾਹਮਣੇ ਸੁਸ਼ੋਭਿਤ ਸਾਰੇ ਬੈਨੀਫੀਸ਼ਰੀ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਰਿਆਂ ਤੋਂ ਪਹਿਲਾਂ ਆਪ ਸਾਰਿਆਂ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ 134ਵੇਂ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਬਾਦ ਸਾਰਿਆਂ ਨੂੰ, ਕਿਉਂਕਿ ਅੱਜ ਦਾ ਇਹ ਜਨਮ ਦਿਵਸ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੂਰੇ ਪੰਜਾਬ ਦੇ ਅੰਦਰ ਬੜੇ ਜੋਸ਼ੋ ਖਰੋਸ਼ ਦੇ ਨਾਲ ਮਨਾਇਆ ਜਾ ਰਿਹਾ ਹੈਗਾ। ਸਾਰੇ ਪੰਜਾਬ ਦੇ ਕੈਬਨਿਟ ਮਿਨਿਸਟਰ ਸਾਹਿਬਾਨ, ਸਾਰੇ ਐਮਐਲਏ ਸਾਹਿਬਾਨ ਆਪਣੇ ਆਪਣੇ ਹਲਕਿਆਂ ਦੇ ਅੰਦਰ, ਜ਼ਿਲ੍ਹਾ ਹੈੱਡਕੁਆਟਰਾਂ ਦੇ ਅੰਦਰ ਔਰ ਸਟੇਟ ਲੈਵਲ ਤੇ ਅੱਜ ਦੇ ਇਸ ਦਿਹਾੜੇ ਨੂੰ ਬਹੁਤ ਹੀ ਸ਼ਰਧਾ ਪੂਰਵਕ ਮਨਾ ਰਹੇ ਹਾਂਗੇ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਮਾਜ ਦੇ ਕਰੋੜਾਂ ਉਹਨਾਂ ਲੋਕਾਂ ਨੂੰ ਜਿਹੜੇ ਸਦੀਆਂ ਤੋਂ ਲਤਾੜੇ ਹੋਏ ਸੀ, ਜਿਨ੍ਹਾਂ ਦੇ ਮੈਂ ਸਮਝਦਾ ਸਦੀਆਂ ਤੋਂ ਜਿਨ੍ਹਾਂ ਨਾਲ ਪੱਖਪਾਤ, ਊਚ ਨੀਚ ਹੋ ਰਿਹਾ ਸੀ, ਉਹਨਾਂ ਨੂੰ ਬਹੁਤ ਵੱਡੇ ਅਧਿਕਾਰ ਜਿਹੜੇ ਨੇਗੇ ਦੇਸ਼ ਦੇ ਸੰਵਿਧਾਨ ਦੇ ਅੰਦਰ ਦਰਜ ਕੀਤੇ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਜਦੋਂ ਦੇਸ਼ ਦਾ ਸੰਵਿਧਾਨ ਬਣਾਇਆ ਤਾਂ ਸੰਵਿਧਾਨ ਬਣਾਉਂਦੇ ਹੋਏ ਦੇਸ਼ ਦੇ ਸਾਰੇ ਵਰਗਾਂ ਨਾਲ ਇਨਸਾਫ ਕੀਤਾ, ਜਸਟਿਸ ਕੀਤਾ ਔਰ ਖਾਸ ਕਰਕੇ ਮੈਂ ਜੇ ਗੱਲ ਕਰਾਂ ਤਾਂ ਦਲਿਤ ਭਾਈਚਾਰੇ ਦੇ ਲੋਕਾਂ ਨੂੰ ਉਹਨਾਂ ਦੇ ਬਣਦੇ ਹੱਕ ਜਿਹੜੇ ਨੇਗੇ ਉਹ ਬਹੁਤ ਸਦੀਆਂ ਤੋਂ ਬਾਅਦ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਦਿਵਾਏ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਇੱਕ ਬਹੁਤ ਵੱਡਾ ਨਾਅਰਾ ਦਿੱਤਾ ਸੀ ਦੇਸ਼ ਦੇ ਸਾਹਮਣੇ, ਦੇਸ਼ ਦੇ ਉਹਨਾਂ ਕਰੋੜਾਂ ਲੋਕਾਂ ਨੂੰ ਨਾਅਰਾ ਦਿੱਤਾ ਸੀਗਾ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਇਹ ਬਹੁਤ ਹੀ ਵੱਡਾ ਇੱਕ ਨਾਅਰਾ ਹੈਗਾ, ਇਹਦੇ ਬਹੁਤ ਹੀ ਵੱਡੇ ਅਰਥ ਨੇਗੇ। ਅੱਜ ਜਿੰਨੀਆਂ ਬੱਚੀਆਂ ਬੋਲ ਰਹੀਆਂ ਸੀ ਤੇ ਜਿੰਨੇ ਬੈਨੀਫੀਸ਼ੀਅਰੀ ਬੋਲ ਰਹੇ ਸੀਗੇ, ਤਾਂ ਮੈਂ ਸਮਝਦਾ ਉਹਨਾਂ ਚੋਂ ਇਹ ਗੱਲ ਸਾਫ਼ ਦਿਖਾਈ ਦੇ ਰਹੀ ਸੀਗੀ ਕਿ ਉਹਨਾਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਦਿੱਤੇ ਨਾਅਰੇ ਉੱਤੇ ਚੱਲੇ ਨੇਗੇ। ਉਹਨਾਂ ਉਸ ਨਾਅਰੇ ਨੂੰ ਪੂਰੀ ਤਰ੍ਹਾਂ ਅਪਣਾਇਆ, ਉਸ ਨਾਅਰੇ ਤੇ ਆਪਣੀ ਉਹਨਾਂ ਦੇ ਪਰਿਵਾਰਾਂ ਨੇ ਅਪਣਾਇਆ ਔਰ ਉਸ ਨਾਅਰੇ ਤਹਿਤ ਉਹਨਾਂ ਨੇ ਅੱਛੀ ਜਿਹੜੀ ਤਾਮੀਲ ਆ, ਅੱਛੀ ਐਜੂਕੇਸ਼ਨ ਆ, ਅੱਛੀ ਸਿੱਖਿਆ ਜਿਹੜੀ ਆ ਉਹ ਹਾਸਲ ਕੀਤੀ ਆ। ਕਿਉਂਕਿ ਬੱਚੀ ਨੇ ਪਹਿਲਾਂ ਬੋਲਦਿਆਂ ਸਟੇਜ ਤੋਂ ਪਹਿਲਾਂ ਬੜੇ ਅੱਛੇ ਤਰੀਕੇ ਦੇ ਨਾਲ ਬਾਬਾ ਸਾਹਿਬ ਦੇ ਜੀਵਨ ਬਾਰੇ ਦੱਸਿਆ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਕਿਸ ਤਰ੍ਹਾਂ ਜੀਵਨ ਦੇ ਅੰਦਰ ਇੱਕ ਵੱਡਾ ਸੰਘਰਸ਼ ਜਿਹੜਾ ਲੜਿਆ, ਕਿਸ ਤਰ੍ਹਾਂ ਉਹ ਊਚ ਨੀਚ ਦਾ ਸ਼ਿਕਾਰ ਹੋਏ, ਕਿਸ ਤਰ੍ਹਾਂ ਉਹਨਾਂ ਨੇ ਬਹੁਤ ਮਿਹਨਤ ਮਸ਼ੱਕਤ ਕਰਕੇ ਆਪਣੀ ਐਜੂਕੇਸ਼ਨ, ਆਪਣੀ ਪੜ੍ਹਾਈ ਜਿਹੜੀ ਆ ਉਹ ਕੰਪਲੀਟ ਕੀਤੀ ਔਰ ਉਸ ਤੋਂ ਬਾਅਦ ਆਪਣਾ ਜੀਵਨ ਜਿਹੜਾ ਉਹ ਪੂਰੇ ਸਮਾਜ ਦੇ ਲੇਖੇ ਲਾਇਆ, ਲੱਖਾਂ ਲੋਕਾਂ ਦੇ ਲੇਖੇ ਲਾਇਆ। ਅੱਜ ਇਹੀ ਕਾਰਨ ਆ ਕਿ ਅੱਜ ਦੇਸ਼ ਦੇ ਅੰਦਰ ਜਿਹੜੀ ਊਚ ਨੀਚਤਾ, ਜਿਹੜੀ ਛੂਆਛਾਤ ਆ, ਉਹ ਕਾਫੀ ਹੱਦ ਤੱਕ ਜਿਹੜੀ ਆ ਉਹ ਖਤਮ ਹੋਈ ਆ। ਆਮ ਆਦਮੀ ਪਾਰਟੀ ਦੀ ਸਰਕਾਰ, ਕਿਉਂਕਿ ਆਮ ਆਦਮੀ ਪਾਰਟੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਆਦਰਸ਼ਾਂ ਨੂੰ ਮੰਨਦੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਇਹ ਡਿਸਾਈਡ ਹੋਇਆ, ਇਹ ਫੈਸਲਾ ਹੋਇਆ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਰਦਾਰ ਸਾਹਿਬ ਨੇ ਫੈਸਲਾ ਕੀਤਾ ਕਿ ਜਦੋਂ ਸਰਕਾਰ ਬਣੂਗੀ ਤਾਂ ਆਪਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ, ਸ਼ਹੀਦ ਆਜਮ ਭਗਤ ਸਿੰਘ ਜੀ ਦੀ ਫੋਟੋ ਹਰੇਕ ਦਫ਼ਤਰ ਦੇ ਅੰਦਰ ਲਾਵਾਂਗੇ, ਹਰੇਕ ਦਫ਼ਤਰ ਦੇ ਅੰਦਰ ਮਾਨ ਸਨਮਾਨ ਦੇਵਾਂਗੇ। ਇਹ ਬਹੁਤ ਵੱਡਾ ਫੈਸਲਾ ਬੱਚਿਓ, ਕਿਉਂਕਿ ਇਸ ਤੋਂ ਪਹਿਲਾਂ 75 ਸਾਲ ਹੋ ਗਏ ਦੇਸ਼ ਆਜ਼ਾਦ ਹੋਇਆਂ ਨੂੰ। 75 ਸਾਲਾਂ ਦੇ ਅੰਦਰ ਜਿਹੜਾ ਮੁੱਖ ਮੰਤਰੀ ਬਣਦਾ ਸੀ, ਜਿਹੜਾ ਪ੍ਰਧਾਨ ਮੰਤਰੀ ਬਣਦਾ ਸੀ ਜਾਂ ਮਿਨਿਸਟਰ ਹੁੰਦਾ ਸੀ, ਉਹ ਆਪਣੀਆਂ ਫੋਟੋਆਂ ਜਿਹੜੀਆਂ ਨੇਗੀਆਂ, ਉਹ ਆਪਣੀਆਂ ਫੋਟੋਆਂ ਜਿਹੜੀਆਂ ਦਫ਼ਤਰਾਂ ਚ ਲਾਉਂਦੇ ਸੀ। ਪਰ ਪਹਿਲੀ ਵਾਰ ਹੋਇਆ, ਇੱਕ ਤਬਦੀਲੀ ਸੀ, ਇੱਕ ਬਹੁਤ ਵੱਡਾ ਇਨਕਲਾਬ ਸੀਗਾ, ਇੱਕ ਬਹੁਤ ਵੱਡਾ ਬਦਲਾਵ ਸੀਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ, ਅਰਵਿੰਦ ਕੇਜਰੀਵਾਲ ਜੀ ਨੇ ਫੈਸਲਾ ਕੀਤਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਜਿਹੜੀ ਆ ਉਹ ਸਾਰੇ ਦਫ਼ਤਰਾਂ 'ਚ ਲੱਗੂਗੀ। ਮੇਰਾ ਇੱਕ ਬਹੁਤ ਵੱਡਾ ਐਕਸਪੀਰੀਅੰਸ ਆ, ਕਿਉਂਕਿ ਆਮ ਆਦਮੀ ਪਾਰਟੀ ਨੇ ਪਹਿਲੀ ਵਿਧਾਨ ਸਭਾ ਇਲੈਕਸ਼ਨ ਜਿਹੜੀ ਆ, ਪੰਜਾਬ ਦੀ ਪਹਿਲੀ ਵਿਧਾਨ ਸਭਾ ਇਲੈਕਸ਼ਨ ਆਮ ਆਦਮੀ ਪਾਰਟੀ ਨੇ 2017 ਚ ਲੜੀ। ਪਹਿਲੀ ਇਲੈਕਸ਼ਨ ਲੜਦਿਆਂ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਦੀ ਜ਼ਿੰਮੇਵਾਰੀ ਬਖਸ਼ੀ। 20 ਐਮਐਲਏ ਆਮ ਆਦਮੀ ਪਾਰਟੀ ਦੇ 2017 ਜਿੱਤੇ ਔਰ ਥੋੜੇ ਸਮੇਂ ਬਾਅਦ, ਲਗਭਗ 1.5 ਸਾਲਾਂ ਬਾਅਦ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਮੈਨੂੰ ਲੀਡਰ ਆਫ ਆਪੋਜੀਸ਼ਨ ਦੀ ਜਿਹੜੀ ਹੈ ਪੋਜੀਸ਼ਨ ਮੈਨੂੰ ਦਿੱਤੀ। ਮੈਨੂੰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਲੀਡਰ ਆਫ ਆਪੋਜੀਸ਼ਨ ਬਣਾਇਆ ਗਿਆ ਔਰ 3.5 ਸਾਲ ਮੈਂ ਉਹ ਜਿਹੜੀ ਆ ਸੇਵਾ ਬਾਖੂਬੀ ਨਿਭਾਈ। ਮੈਂ ਗੱਲ ਤਾਂ ਕਰ ਰਿਹਾ ਕਿਉਂਕਿ ਉਸ ਸਮੇਂ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਸ ਕਾਂਗਰਸ ਪਾਰਟੀ ਦੀ ਸਰਕਾਰ ਦੇ ਸਮੇਂ ਇੱਕ ਐਡਵੋਕੇਟ ਇੰਗੇਜਮੈਂਟ ਐਕਟ ਆਇਆ ਸੀ ਕਿ ਜਿਹੜਾ ਆਨਰੇਬਲ ਹਾਈ ਕੋਰਟ ਦੇ ਅੰਦਰ ਸਰਕਾਰੀ ਵਕੀਲਾਂ ਦੀ ਨਿਯੁਕਤੀ ਹੁੰਦੀ ਆ, ਉਹ ਐਕਟ ਆਇਆ ਸੀ। ਤਾਂ ਮੇਰੇ ਯਾਦ ਆ ਐਮਐਲਏ ਸਾਹਿਬਾਨ, ਡਾਕਟਰ ਬਲਕਾਰ ਸਿੰਘ ਜੀ, ਕਿ ਮੈਂ ਉਸ ਅਸੈਂਬਲੀ ਦੇ ਅੰਦਰ ਖੜੇ ਹੋ ਕੇ ਉਸ ਸਮੇਂ ਦੇ ਸਪੀਕਰ ਸਾਹਮਣੇ, ਉਸ ਸਮੇਂ ਦੇ ਮੁੱਖ ਮੰਤਰੀ ਸਾਹਮਣੇ ਇਹ ਆਵਾਜ਼ ਬੁਲੰਦ ਕੀਤੀ ਸੀ ਕਿ ਇਸ ਹਾਈ ਕੋਰਟ ਦੇ ਅੰਦਰ, ਜਿਹੜੀ ਕਿ ਸਾਰਿਆਂ ਨੂੰ ਨਿਆਂ ਦਿੰਦੀ ਆ, ਜਿਹੜੀ ਹਾਈ ਕੋਰਟ ਸਭ ਦਾ ਇਨਸਾਫ ਕਰਦੀ ਆ, ਉਸ ਹਾਈ ਕੋਰਟ ਦੇ ਅੰਦਰ ਦਲਿਤ ਭਾਈਚਾਰੇ ਦਾ ਇਨਸਾਫ ਨਹੀਂ ਹੁੰਦਾ।
ਉਸ ਹਾਈ ਕੋਰਟ ਦੇ ਅੰਦਰ ਜਦੋਂ ਨਿਯੁਕਤੀ ਹੁੰਦੀ ਹੈ ਸਰਕਾਰੀ ਵਕੀਲਾਂ ਦੀ, ਤਾਂ ਉਸ ਸਮੇਂ ਉਹਨਾਂ ਦਾ ਵਿਤਕਰਾ ਹੁੰਦਾ ਕਿ ਕੋਈ ਵੀ ਪੋਸਟ ਜਿਹੜੀ ਆ ਰਿਜ਼ਰਵ ਨਹੀਂ ਹੁੰਦੀ। ਤਾਂ ਉਸ ਸਮੇਂ ਕਾਂਗਰਸ ਪਾਰਟੀ ਨੇ ਮੰਗ ਜਿਹੜੀ ਆ ਸਵੀਕਾਰ ਨਹੀਂ ਕੀਤੀ, ਮੇਰੀ ਮੰਗ ਨੂੰ ਠੁਕਰਾਇਆ। ਔਰ ਉਸ ਤੋਂ ਬਾਅਦ ਜਦੋਂ 2022 ਚ ਦੂਸਰੀ ਵਾਰ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜੀ, ਤਾਂ ਅਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਪੰਜਾਬ 'ਚ ਜਦੋਂ ਸਰਕਾਰ ਬਣੂਗੀ ਤਾਂ ਅਸੀਂ ਆਨਰੇਬਲ ਹਾਈ ਕੋਰਟ ਦੇ ਅੰਦਰ ਜਿਹੜੇ ਸਰਕਾਰੀ ਵਕੀਲ ਨੇਗੇ, ਲਗਭਗ 250 275 ਸਰਕਾਰੀ ਵਕੀਲ ਦੀ ਨਿਯੁਕਤੀ ਹੁੰਦੀ ਹੈ 5 ਸਾਲ ਦੇ ਲਈ, ਉਹਦੇ ਅੰਦਰ ਅਸੀਂ ਰਿਜ਼ਰਵੇਸ਼ਨ ਦੀ ਵਿਵਸਥਾ ਕਰਾਂਗੇ। ਇੱਕ ਬਹੁਤ ਵੱਡਾ ਸਵਾਲ ਸੀਗਾ, ਕਿਉਂਕਿ ਦੇਸ਼ ਦੇ ਅੰਦਰ 21 ਜਿਹੜੀਆਂ ਉਹ ਹਾਈ ਕੋਰਟਸ ਨੇਗੀਆਂ, ਉਹਨਾਂ ਕਿਸੇ ਵੀ ਹਾਈ ਕੋਰਟ ਦੇ ਅੰਦਰ, ਪੂਰੇ ਦੇਸ਼ ਦੇ 21 ਹਾਈ ਕੋਰਟਾਂ ਦੇ ਅੰਦਰ ਕਿਸੇ ਵੀ ਹਾਈ ਕੋਰਟ ਦੇ ਅੰਦਰ ਸਰਕਾਰੀ ਵਕੀਲਾਂ ਦੇ ਅੰਦਰ ਰਿਜ਼ਰਵੇਸ਼ਨ ਦੀ ਵਿਵਸਥਾ ਨਹੀਂ ਸੀਗੀ। ਤਾਂ 2022 ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ, ਤਾਂ ਪਹਿਲੀ ਕੈਬਨਿਟ ਦੇ ਅੰਦਰ ਇਹ ਮਸਲਾ ਜਿਹੜਾ ਉੱਠਿਆ, ਤਾਂ 2023 ਦੇ ਵਿੱਚ ਪਹਿਲੀ ਵਾਰ ਪੰਜਾਬ ਦੇ ਅੰਦਰ ਦਲਿਤ ਉਹਨਾਂ ਵਕੀਲਾਂ ਨੂੰ, ਜਿਹੜੇ ਮੈਂ ਸਮਝਦਾ 75 ਸਾਲ ਤੋਂ ਇਗਨੋਰ ਹੋਏ ਹੋਏ ਸੀਗੇ, ਜਿਹੜੇ ਪਿਛਲੇ 75 ਸਾਲ ਤੋਂ ਇਗਨੋਰ ਹੋਏ ਹੋਏ ਸੀਗੇ, ਉਹਨਾਂ ਨੂੰ ਬਣਦਾ ਹੱਕ, ਉਹਨਾਂ ਨੂੰ ਬਣਦਾ ਇਨਸਾਫ ਜਿਹੜਾ ਪਹਿਲੀ ਵਾਰ ਮਿਲਿਆ। ਔਰ ਪਹਿਲੀ ਵਾਰ 58 ਪੋਸਟਾਂ ਜਿਹੜੀਆਂ ਨੇਗੀਆਂ ਉਹ ਆਨਰੇਬਲ ਹਾਈ ਕੋਰਟ ਦੇ ਅੰਦਰ ਰਿਜ਼ਰਵ ਕੀਤੀਆਂ। ਜਿਹੜੀ ਕਾਂਗਰਸ ਪਾਰਟੀ ਕਹਿੰਦੀ ਸੀਗੀ ਕਿ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਮੰਨਦੇ ਹਾਂ, ਜਿਸ ਕਾਂਗਰਸ ਪਾਰਟੀ ਨੇ ਦੁਆਬੇ ਦੇ ਅੰਦਰ ਜੇ ਮੈਂ ਗੱਲ ਕਰਾਂ, ਜਲੰਧਰ ਦੇ ਅੰਦਰ ਜੇ ਮੈਂ ਗੱਲ ਕਰਾਂ, ਲੰਬਾ ਸਮਾਂ ਰਾਜ ਕੀਤਾ, ਪਰ ਲੇਕਿਨ ਜਿਹੜੇ ਦਲਿਤ ਵਕੀਲ ਸੀ, ਜਿਹੜੇ ਸ਼ਡਿਊਲ ਕਾਸਟ ਵਕੀਲ ਸੀ, ਉਹਨਾਂ ਨੂੰ ਇਨਸਾਫ ਦੇਣ ਦੇ ਲਈ ਇੱਕ ਰੱਤੀ ਭਰ ਵੀ ਕੰਮ ਨਹੀਂ ਕੀਤਾ। ਔਰ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣੀ ਤਾਂ ਤੁਰੰਤ ਉਹ ਕੰਮ ਹੋਇਆ। ਅੱਜ ਆਨਰੇਬਲ ਹਾਈ ਕੋਰਟ ਦੇ ਅੰਦਰ 58 ਪੋਸਟਾਂ ਜਿਹੜੀਆਂ ਨੇਗੀਆਂ ਉਹ ਹਾਈ ਕੋਰਟ ਦੇ ਅੰਦਰ ਵਕੀਲਾਂ ਦੀਆਂ ਰਿਜ਼ਰਵ ਨੇ, ਚਾਹੇ ਉਹ ਸੀਨੀਅਰ ਐਡਵੋਕੇਟ ਜਨਰਲ ਆ, ਚਾਹੇ ਉਹ ਡਿਪਟੀ ਐਡਵੋਕੇਟ ਜਨਰਲ ਆ, ਚਾਹੇ ਉਹ ਐਡੀਸ਼ਨਲ ਐਡਵੋਕੇਟ ਜਨਰਲ ਆ। ਔਰ ਪਿੱਛੇ ਜੇ ਜਦੋਂ ਸਾਡੇ ਧਿਆਨ ਚ ਆਇਆ ਕਿ ਕੁਝ ਪੋਸਟਾਂ ਜਿਹੜੀਆਂ ਨੇ ਉਹ ਇਸ ਕਰਕੇ ਖਾਲੀ ਰਹਿ ਗਈਆਂ ਕਿ ਇਨਕਮ ਦਾ ਕ੍ਰਾਈਟੇਰੀਆ ਜਿਹੜਾ ਉਹ ਸਖਤ ਹੈਗਾ, ਕਿ ਇਨਕਮ ਦਾ ਕ੍ਰਾਈਟੇਰੀਆ ਸਖਤ ਹੈਗਾ। ਪਿਛਲੀ ਕੈਬਨਿਟ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਕਿਹਾ ਕਿ ਡਰਾਫਟ ਤਿਆਰ ਕਰੋ। ਤੁਰੰਤ ਡਰਾਫਟ ਤਿਆਰ ਕੀਤਾ ਗਿਆ ਔਰ ਤੁਰੰਤ ਜਿਹੜਾ ਇਨਕਮ ਦਾ ਟੈਕਸ ਦਾ ਕ੍ਰਾਈਟੇਰੀਆ ਸੀ, ਜਿਹੜਾ ਕਿ ਪਹਿਲਾਂ 20 ਲੱਖ ਰੁਪਇਆ ਸੀਗਾ, ਉਹ ਘਟਾ ਕੇ ਹੁਣ 10 ਲੱਖ ਕੀਤਾ ਗਿਆ। ਜਿਹੜਾ 10 ਲੱਖ ਸੀ, ਘਟਾ ਕੇ ਉਹਨੂੰ 5 ਲੱਖ ਰੁਪਇਆ ਕੀਤਾ ਗਿਆ, ਯਾਨੀ ਕਿ 50% ਹੋਰ ਛੋਟ ਜਿਹੜੀ ਆ ਉਹ ਸ਼ਡਿਊਲ ਕਾਸਟ ਦੇ ਵਕੀਲਾਂ ਨੂੰ ਦਿੱਤੀ ਗਈ। ਇੱਥੋਂ ਪਤਾ ਲੱਗਦਾਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਆਦਰਸ਼ਾਂ ਨੂੰ ਕਿੰਨੀ ਪ੍ਰਣਾਈ ਹੋਈ ਆ, ਕਿੰਨਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਦਰਸਾਏ ਮਾਰਗ ਦੇ ਉੱਪਰ ਚੱਲ ਰਹੀ ਆ। ਔਰ ਇਸ ਤੋਂ ਬਿਨਾਂ ਜੇ ਮੈਂ ਗੱਲ ਕਰਾਂ ਐਜੂਕੇਸ਼ਨ ਦੀ, ਜਿਹੜੇ ਸਕੂਲ ਲਗਭਗ ਪਿਛਲੇ 25-30 ਸਾਲਾਂ ਤੋਂ ਬੁਰੀ ਤਰ੍ਹਾਂ ਇਗਨੋਰ ਕੀਤੇ ਗਏ ਸੀਗੇ, ਜਿਨ੍ਹਾਂ ਦਾ ਬੇਸਿਕ ਇਨਫਰਾਸਟ੍ਰਕਚਰ, ਨਾ ਕਮਰੇ ਬਣੇ ਹੋਏ ਸੀਗੇ, ਨਾ ਕਲਾਸਰੂਮ ਬਣੇ ਹੋਏ ਸੀਗੇ, ਨਾ ਉੱਥੇ ਬੱਚਿਆਂ ਦੇ ਲਈ ਡੈਸਕ ਬਣੇ ਹੋਏ ਸੀਗੇ, ਨਾ ਅੱਛੀਆਂ ਲੈਬਸ ਬਣੀਆਂ ਹੋਈਆਂ ਸੀਗੀਆਂ, ਨਾ ਲਾਇਬ੍ਰੇਰੀ ਬਣੀਆਂ ਹੋਈਆਂ ਸੀਗੀਆਂ, ਉਹਨਾਂ ਸਾਰਿਆਂ ਦੇ ਅੰਦਰ ਮੇਰੇ ਯਾਦ ਆ ਕਿ ਜਦੋਂ ਮੈਂ ਪਹਿਲਾ ਪੰਜਾਬ ਦਾ ਬਜਟ ਪੇਸ਼ ਕਰ ਰਿਹਾ ਸੀਗਾ ਤਾਂ ਉਸ ਸਮੇਂ 57% ਦਾ 57% ਦਾ ਵੱਡਾ ਵਾਧਾ ਜਿਹੜਾ ਉਹ ਐਜੂਕੇਸ਼ਨ ਦੇ ਖੇਤਰ ਆਦਮੀ ਪਾਰਟੀ ਦੀ ਸਰਕਾਰ ਨੇ ਰੱਖਿਆ। ਕਿਉਂ ਰੱਖਿਆ? ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਸਮਾਜ ਦਾ ਹਰ ਇੱਕ ਵਰਗ ਦਾ ਬੱਚਾ ਜਿਹੜਾ ਉਹ ਅੱਛੀ ਤਾਮੀਲ, ਅੱਛੀ ਐਜੂਕੇਸ਼ਨ ਹਾਸਲ ਕਰੇ। ਅੱਜ ਉਹਦੇ ਰਿਜ਼ਲਟ ਜਿਹੜੇ ਨੇ ਸਾਡੇ ਸਾਹਮਣੇ ਆਉਣ ਲੱਗੇ ਨੇ। ਅੱਜ ਪੰਜਾਬ ਦੇ ਸਕੂਲਾਂ ਦੇ ਅੰਦਰ ਚਾਰ ਦੀਵਾਰੀਆਂ ਬਣ ਚੁੱਕੀਆਂ ਨੇ। ਲਗਭਗ 20,000 ਸਕੂਲ ਪੰਜਾਬ ਚ ਆਉਂਦਾ ਗਾ। ਇਹਨਾਂ 20,000 ਸਕੂਲਾਂ ਦੇ ਵਿੱਚੋਂ 12,000 ਸਕੂਲ ਜਿਹੜੇ ਉਹ ਬਹੁਤ ਸਾਰੇ ਖਰਾਬ ਹੋ ਚੁੱਕੇ ਸੀਗੇ, ਖਸਤਾ ਹਾਲਤ ਹੋ ਚੁੱਕੇ ਸੀਗੇ। ਉਹਨਾਂ ਦੇ ਕਲਾਸਰੂਮ ਵੀ ਬਣੇ ਨੇਗੇ, ਡੈਸਕ ਵੀ ਬਣੇ ਨੇਗੇ, ਚਾਰ ਦੀਵਾਰੀਆਂ ਵੀ ਬਣੀਆਂ ਨੇਗੀਆਂ, ਲੈਬਸ ਵੀ ਬਣੀਆਂ ਨੇਗੀਆਂ, ਲਾਇਬ੍ਰੇਰੀ ਵੀ ਬਣੀਆਂ ਨੇਗੀਆਂ। ਸੋ ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਦਿੱਤੇ ਨਾਅਰੇ ਉੱਪਰ ਚੱਲ ਰਹੀ ਆ। ਕਿਉਂਕਿ ਬਾਬਾ ਸਾਹਿਬ ਨੇ, ਫਿਰ ਦੁਹਰਾ ਰਿਹਾ ਮੈਂ, ਇਹੀ ਨਾਅਰਾ ਦਿੱਤਾ ਸੀਗਾ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ। ਜਿਹੜੇ ਵਿਅਕਤੀ ਅੱਜ ਵੀ, ਮੈਂ ਆਉਂਦਾ ਹੋਇਆ ਡਾਕਟਰ ਆਪਣਾ ਬਲਕਾਰ ਸਿੰਘ ਜੀ ਨਾਲ ਗੱਲ ਕਰ ਰਿਹਾ ਸੀਗਾ, ਸਾਡੇ ਸਾਬਕਾ ਮਿਨਿਸਟਰ ਨੇ, ਐਮਐਲਏ ਸਾਹਿਬਾਨ, ਔਰ ਦੱਸ ਰਹੇ ਸੀਗੇ ਕਿ ਮੈਂ ਬਹੁਤ ਹੀ ਗਰੀਬੀ ਦੇ ਵਿੱਚ ਪੜ੍ਹਿਆ, ਪੜ੍ਹ ਕੇ ਵਿੱਦਿਆ ਹਾਸਲ ਕਰਕੇ ਪੰਜਾਬ ਪੁਲਿਸ ਭਰਤੀ ਹੋਇਆ ਔਰ ਜਿੱਥੇ ਭਰਤੀ ਹੋਇਆ ਉੱਥੋਂ ਐਮਐਲਏ ਬਣਿਆ। ਸੋ ਬਾਬਾ ਸਾਹਿਬ ਨੇ ਜੋ ਅਧਿਕਾਰ ਸਾਨੂੰ ਲੈ ਕੇ ਦਿੱਤਾ, ਉਸੇ ਅਧਿਕਾਰ ਤੇ ਚੱਲਦਿਆਂ ਜਿੰਨੇ ਤੁਹਾਡੇ ਸਾਹਮਣੇ ਡਿਗਨਿਟਰੀ ਬੈਠੇ ਨੇ ਨਾ, ਜਿਹੜੇ ਮੰਚ ਤੇ ਬਿਰਾਜਮਾਨ ਨੇ, ਜਿੰਨੇ ਸਾਰੇ ਵਿਅਕਤੀ ਬੈਠੇ ਨੇਗੇ, ਇਹ ਤਾਂ ਹੀ ਇੱਥੇ ਪਹੁੰਚ ਸਕੇ ਨੇ ਜੇਕਰ ਇਹਨਾਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸਿਧਾਂਤ ਉੱਪਰ ਚੱਲੇ ਨੇਗੇ। ਸੋ ਮੈਂ ਜ਼ਿਆਦਾ ਤੁਹਾਡਾ ਸਮਾਂ ਨਹੀਂ ਲਵਾਂਗਾ। ਇਸੇ ਤਰ੍ਹਾਂ ਸਕਾਲਰਸ਼ਿਪ ਸਕੀਮ ਦੀ ਗੱਲ ਕਰੀਏ, ਸਕਾਲਰਸ਼ਿਪ ਸਕੀਮ ਜਿਹੜੀ ਆ, ਜਿਸ ਤਰ੍ਹਾਂ ਬੈਨੀਫੀਸ਼ੀਅਰੀ ਦੱਸਿਆ ਗਿਆ, ਪੁਰਾਣੀਆਂ ਸਰਕਾਰਾਂ ਦੇ ਸਮੇਂ ਤੁਸੀਂ ਦੇਖਿਆ ਹੋਣਾ ਕਿ ਅਸੀਂ ਬਹੁਤ ਵੱਡਾ ਮੋਰਚਾ ਉਸ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਦੇ ਖਿਲਾਫ ਖੋਲ੍ਹਿਆ ਸੀਗਾ ਕਿ ਕਿਸ ਤਰ੍ਹਾਂ ਉਹ ਗਰੀਬ ਵਿਦਿਆਰਥੀਆਂ ਦਾ ਸਕਾਲਰਸ਼ਿਪ ਹੀ ਖਾ ਗਏ ਸੀ, ਕਿਸ ਤਰ੍ਹਾਂ 64 ਕਰੋੜ ਰੁਪਏ ਦਾ ਘਪਲਾ ਹੋਇਆ ਸੀਗਾ, ਕਿਸ ਤਰ੍ਹਾਂ ਉਸ ਸਮੇਂ ਮਿਨਿਸਟਰ ਕਾਂਗਰਸ ਪਾਰਟੀ ਦੇ ਜਿਹੜਾ ਵਿਦਿਆਰਥੀਆਂ ਦੇ ਲਈ, ਜਿਹੜਾ ਗਰੀਬ ਬੱਚਿਆਂ ਦੇ ਲਈ ਸਕਾਲਰਸ਼ਿਪ ਆ ਰਿਹਾ ਸੀਗਾ, ਉਹਨੂੰ ਕਿਸ ਤਰ੍ਹਾਂ ਹੜੱਪ ਕਰ ਗਏ ਸੀਗੇ। ਔਰ ਪਹਿਲੀ ਸਰਕਾਰ ਆ, ਜਦੋਂ ਵੀ ਮੇਰੇ ਕੋਲੇ ਸਕਾਲਰਸ਼ਿਪ ਦੀ ਫਾਈਲ ਆਉਂਦੀ ਆ, ਜਦੋਂ ਵੀ ਉਹਨਾਂ ਦੀ ਡਿਸਟ੍ਰੀਬਿਊਸ਼ਨ ਆਫ ਫੰਡਸ ਦੀ ਗੱਲ ਆਉਂਦੀ ਆ, ਮੈਂ ਤੁਰੰਤ ਸਾਰੇ ਪੈਸੇ ਜਾਰੀ ਕਰ ਦਾਂਗਾ। ਆ ਲਾਸਟ ਜਿਹੜੀ ਤੁਹਾਡੀ ਕਿਸ਼ਤ ਸੀਗੀ, ਇੰਸਟਾਲਮੈਂਟ ਸੀਗੀ, ਉਹ ਮੈਂ ਮਾਰਚ ਦੇ I think 27 March ਨੂੰ ਪਾਸ ਕੀਤੀ ਤਾਂ ਕਿ ਇਕੱਲਾ ਇਕੱਲਾ ਪੈਸਾ ਜਿਹੜਾ ਉਹ ਬੈਨੀਫੀਸ਼ੀਅਰੀ ਦੇ ਖਾਤੇ 'ਚ ਪਹੁੰਚੇ, ਬੱਚਿਆਂ ਦੇ ਖਾਤੇ 'ਚ ਪਹੁੰਚੇ। ਤਾਂ ਹੀ ਸਾਡੇ ਬੱਚੇ ਜਿਹੜੇ ਨੇ ਉਹ ਬੋਲ ਰਹੇ ਸੀਗੇ ਕਿ ਮੇਰੇ ਪਿਤਾ ਦੀ ਮੌਤ ਤੋਂ ਬਾਅਦ ਜੇਕਰ ਸਹਾਰਾ ਬਣਿਆ ਤਾਂ ਉਹ ਸਕਾਲਰਸ਼ਿਪ ਬਣਿਆ। ਇਹ ਬਹੁਤ ਵੱਡੀ ਗੱਲ ਹੈਗੀ, ਬਹੁਤ ਵੱਡੀ ਗੱਲ ਆ। ਉਹ ਬੱਚੇ ਜਿਨ੍ਹਾਂ ਦੇ ਮਾਤਾ ਪਿਤਾ ਕਿਸੇ ਨਾ ਕਿਸੇ ਕਾਰਨ ਜਾਂ ਉਹ ਕਮਾਈ ਨਹੀਂ ਕਰ ਪਾ ਰਹੇ ਜਾਂ ਕਿਸੇ ਆਫਤਾਂ ਦਾ ਸ਼ਿਕਾਰ ਹੋ ਗਏ, ਉਹਨਾਂ ਨੂੰ ਮੈਂ ਸਮਝਦਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਉਹਨਾਂ ਦੀ ਬਾਂਹ ਫੜੀ ਆ ਔਰ ਸਕਾਲਰਸ਼ਿਪ ਜਿਹੜਾ ਉਹ ਸਮੇਂ ਸਿਰ ਪਹੁੰਚ ਰਿਹਾ ਗਾ। ਔਰ ਇਹ ਸਕਾਲਰਸ਼ਿਪ ਦੇ ਵਿੱਚ 1% ਦਾ ਵੀ ਕਿਤੇ ਵੀ ਕੋਈ ਘਪਲਾ ਪੰਜਾਬ ਲੈਵਲ ਤੇ ਨਹੀਂ ਹੋ ਰਿਹਾ ਕਿਸੇ ਵੀ ਲੈਵਲ ਦੇ ਉੱਤੇ, ਕਿਉਂਕਿ ਇਹ ਦੇਖ ਰੇਖ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਨੇ ਮੈਨੂੰ ਸੌਂਪੀ ਹੋਈ ਆ ਔਰ ਲਗਾਤਾਰ ਮੈਂ ਇਹਦੀ ਪੈਰਵੀ ਕਰ ਰਿਹਾ ਔਰ ਜਿਹੜਾ ਹੈਗਾ ਲੋਕਾਂ ਨੂੰ ਲਾਭ ਮਿਲ ਰਿਹਾ। ਇਸ ਤੋਂ ਬਿਨਾਂ ਬਹੁਤ ਵੱਡੀ ਗੱਲ ਆ ਕਿ ਪਿਛਲੇ ਸਮੇਂ, ਕਿਉਂਕਿ ਪਵਨ ਟੀਨੂ ਜੀ ਬੈਠੇ ਨੇਗੇ ਜਿਨ੍ਹਾਂ ਨੇ ਹੁਣੇ-ਹੁਣੇ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਸੀਗੀ, ਪਵਨ ਟੀਨੂ ਜੀ ਸ਼ਡਿਊਲ ਕਾਸਟ ਕਾਰਪੋਰੇਸ਼ਨ ਦੇ ਚੇਅਰਮੈਨ ਵੀ ਰਹੇ ਨੇਗੇ। ਔਰ ਸਾਡੇ ਸਾਰੇ ਸਾਥੀ ਜਿਹੜੇ ਬੈਠੇ ਨੇਗੇ, ਇਹ ਸਾਰੀਆਂ ਚੰਗੀਆਂ ਪੋਜੀਸ਼ਨ ਤੇ ਰਹੇ ਨੇ ਜਾਂ ਹੁਣ ਪੋਜੀਸ਼ਨ ਤੇ ਬਿਰਾਜਮਾਨ ਨੇਗੇ। ਜਲੰਧਰ ਵਾਲਿਆਂ ਨੇ ਮੇਰੇ ਸਾਹਮਣੇ ਇੱਕ ਮੰਗ ਰੱਖੀ ਕਿ ਜਿਹੜੀ ਐਸਸੀ ਕਾਰਪੋਰੇਸ਼ਨ ਆ, ਬਹੁਤ ਸਾਰੇ ਗਰੀਬ ਲੋਕ, ਬਹੁਤ ਸਾਰੇ ਉਹ ਲੋਕ ਜਿਹੜੇ ਨੇਗੇ ਜਿਨ੍ਹਾਂ ਨੇ ਲੋਨ ਲਿਆ ਹੋਇਆ ਸੀਗਾ, ਜਿਨ੍ਹਾਂ ਨੇ 2020 ਤੋਂ ਪਹਿਲਾਂ ਲੋਨ ਲਿਆ ਹੋਇਆ ਸੀਗਾ, ਉਹ ਕਿਸੇ ਨਾ ਕਿਸੇ ਕਾਰਨ ਆਪਣਾ ਲੋਨ ਭਰਾਉਣ ਤੋਂ ਅਸਮਰੱਥ ਨੇਗੇ। ਉਹ ਆਪਣਾ ਲੋਨ ਭਰਨ 'ਚ ਫੇਲ ਹੋ ਗਏ, ਜਾਂ ਕੋਈ ਕੁਦਰਤੀ ਆਫਤ ਆ ਗਈ, ਜਾਂ ਪਰਿਵਾਰ ਦਾ ਕੋਈ ਜੀਅ ਜਿਹੜਾ ਉਹ ਕਿਸੇ ਹਾਦਸੇ ਦਾ ਸ਼ਿਕਾਰ ਹੋ ਗਿਆ, ਜਾਂ ਕਿਸੇ ਪਰਿਵਾਰ ਦੇ ਜੀਅ ਦੀ ਮ੍ਰਿਤੂ ਹੋ ਗਈ, ਉਹਦੇ ਕਾਰਨ ਉਹ ਪਰਿਵਾਰ ਜਿਹੜੇ ਨੇਗੇ ਆਪਣਾ ਲੋਨ ਜਿਹੜਾ ਉਹ ਭਰ ਨਹੀਂ ਸਕੇ। ਔਰ ਲਗਭਗ ਉਸੇ ਸਮੇਂ ਮੈਂ ਜਿਹੜੀ ਮੰਗ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ ਚ ਲਿਆਂਦੀ। ਉਸੇ ਸਮੇਂ ਮੰਗ ਜਿਹੜੀ ਆ ਮੈਂ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਧਿਆਨ ਚ ਲਿਆਂਦੀ। ਔਰ ਧਿਆਨ ਚ ਲਿਆਉਣ ਤੋਂ ਬਾਅਦ ਤੁਰੰਤ ਇਹ ਫੈਸਲਾ ਹੋਇਆ ਕਿ 31 ਮਾਰਚ 2020 ਤੋਂ ਪਹਿਲਾਂ ਦਾ ਜਿਹੜਾ ਕਾਰਪੋਰੇਸ਼ਨ ਦਾ ਜਿੰਨਾ ਵੀ ਲੋਨ ਆ, ਜਿਹਦੇ ਮਰਜ਼ੀ ਖਿਲਾਫ ਖੜਾ ਗਾ, ਉਹ ਸਾਰਾ ਤੁਰੰਤ ਮਾਫ ਕੀਤਾ ਜਾਵੇ। ਇੱਕ ਵੱਡਾ ਫੈਸਲਾ ਜਿਹੜਾ ਮੈਂ ਸਮਝਦਾ ਪੰਜਾਬ ਦੇ ਗਰੀਬ ਵਰਗਾਂ ਦੇ ਪੱਖ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ ਗਾ। ਇਹ ਉਹ ਸਰਕਾਰ ਆ ਜਿਹੜੀ ਮੈਂ ਸਮਝਦਾ ਲਗਾਤਾਰ ਦੱਬੇ ਕੁਚਲੇ ਲੋਕਾਂ ਦੇ ਲਈ, ਲਗਾਤਾਰ ਆਮ ਲੋਕਾਂ ਦੇ ਪੱਖ ਵਿੱਚ ਫੈਸਲੇ ਲੈ ਰਹੀ ਆ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਇਸ ਦਿਵਸ ਤੇ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾਗਾ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾਗਾ, ਜਿੰਨੇ ਵੀ ਬੱਚੇ ਨੇਗੇ, ਕਿ ਜੋ ਨਾਰਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਿੱਤਾ ਸੀਗਾ ਉਹਦੇ ਉੱਤੇ ਕੰਮ ਕਰੋ ਸਾਰੇ ਜਣੇ। ਜੇ ਤੁਸੀਂ 2 ਘੰਟੇ ਪੜ੍ਹਦੇ ਹੋ ਤਾਂ 4 ਘੰਟੇ ਪੜ੍ਹੋ, 4 ਘੰਟੇ ਪੜ੍ਹਦੇ ਹੋ ਤਾਂ 8 ਘੰਟੇ ਪੜ੍ਹੋ, ਤਾਂ ਕਿ ਤੁਸੀਂ ਜੋ ਸਰਕਾਰ ਨੇ ਸਰਕਾਰੀ ਨੌਕਰੀ ਦਾ ਰੁੱਖ ਕੀਤਾਗਾ ਉਹਦਾ ਲਾਭ ਲੈ ਸਕੋ। ਕਿਉਂਕਿ ਅੱਜ 3 ਸਾਲਾਂ ਦੇ ਅੰਦਰ 50,000 ਨੌਕਰੀਆਂ, 50,000 ਸਰਕਾਰੀ ਨੌਕਰੀਆਂ ਸਰਕਾਰ ਜਿਹੜੀ ਆ ਉਹ ਬੱਚਿਆਂ ਨੂੰ ਦੇ ਚੁੱਕੀ ਆ, ਸਾਡੇ ਨੌਜਵਾਨ ਮੁੰਡੇ ਕੁੜੀਆਂ ਦੇ ਚੁੱਕੀ ਆ। ਤੁਸੀਂ ਸਾਰੇ ਬੈਨੀਫੀਸ਼ੀਅਰੀ ਹੋ ਜਿਹੜੇ ਸਕਾਲਰਸ਼ਿਪ ਸਕੀਮ ਦਾ ਵੀ ਲਾਭ ਉਠਾ ਰਹੇ ਹੋ। ਤਾਂ ਮੈਂ ਸਮਝਦਾ ਤੁਹਾਨੂੰ ਸਾਰਿਆਂ ਨੂੰ ਹੋਰ ਸਖਤ ਮਿਹਨਤ ਕਰਨੀ ਚਾਹੀਦੀ ਆ, ਤਾਂ ਕਿ ਤੁਸੀਂ ਸਾਰੇ ਜਿਹੜੇ ਨੇਗੇ ਪੰਜਾਬ ਦੀਆਂ ਨੌਕਰੀਆਂ ਨਿਕਲ ਰਹੀਆਂ ਨੇ ਉਹਦੇ ਅੰਦਰ ਅਪਲਾਈ ਕਰਕੇ ਔਰ ਮੁਕਾਬਲੇ ਦਾ ਇਮਤਿਹਾਨ ਦੇ ਕੇ ਔਰ ਔਨ ਮੈਰਿਟ ਦੇ ਉੱਤੇ ਸਾਰੇ ਨੌਕਰੀਆਂ ਜੁਆਇਨ ਕਰੋ। ਮੈਂ ਇੱਕ ਤੁਹਾਡੇ ਭਵਿੱਖ ਦੀ ਕਾਮਨਾ ਕਰਦਾਗਾ ਕਿ ਤੁਸੀਂ ਸਾਰੇ ਜਣੇ ਅੱਜ ਇਹ ਪ੍ਰਣ ਕਰਕੇ ਜਾਓਗੇ ਕਿ ਜਿਹੜਾ ਐਡਵਰਟਾਈਜ਼ਮੈਂਟ ਨਿਕਲਦੀ ਆ, ਜਿਹੜੀ ਨੌਕਰੀ ਨਿਕਲਦੀ ਆ, ਉਹਦੇ ਲਈ ਤੁਸੀਂ ਸਖਤ ਮਿਹਨਤ ਕਰੋਗੇ, ਕਿਉਂਕਿ ਪਹਿਲੀ ਸਰਕਾਰ ਆ ਜਿਹੜੀ ਬਗੈਰ ਭਾਈ ਭਤੀਜਾਵਾਦ, ਜਿਹੜੀ ਬਗੈਰ ਪੱਖਪਾਤ ਦੇ ਸਰਕਾਰੀ ਨੌਕਰੀਆਂ 'ਚ ਔਨ ਮੈਰਿਟ ਦੇ ਉੱਤੇ ਨੌਕਰੀਆਂ ਦੇ ਰਹੀ ਆ। ਸੋ ਸਾਰੇ ਜਣੇ ਤੁਸੀਂ ਆਪਣੀ ਕਿਸਮਤ ਜਿਹੜੀ ਅਜਮਾਓਗੇ ਔਰ ਸਖਤ ਮਿਹਨਤ ਕਰੋਗੇ। ਸੋ ਅੰਤ ਵਿੱਚ ਮੈਂ ਤੁਹਾਡਾ ਸਾਰਿਆਂ ਨੂੰ ਇੱਕ ਵਾਰ ਫੇਰ ਬਹੁਤ-ਬਹੁਤ ਮੁਬਾਰਕਬਾਦ ਦਿੰਦਾਗਾ ਔਰ ਮੈਂ ਇਹੀ ਪ੍ਰਣ ਕਰਦਾਗਾ, ਇਹੀ ਕਾਮਨਾ ਕਰਦਾ ਕਿ ਤੁਸੀਂ ਸਾਰੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਦਿੱਤੇ ਸਿਧਾਂਤ ਉੱਪਰ ਚੱਲੋਗੇ, ਉਹਨਾਂ ਨੂੰ ਮਾਰਗਦਰਸ਼ਕ ਮੰਨ ਕੇ ਉਹਨਾਂ ਦੀ ਜਿਹੜੀਆਂ ਦਰਸਾਇਆ ਮਾਰਗ ਆ ਉੱਤੇ ਚੱਲਦੇ ਹੋਏ ਆਪਣਾ ਜੀਵਨ ਜਿਹੜਾ ਉਹ ਸਫਲ ਕਰੋਗੇ। ਜੈ ਭੀਮ, ਜੈ ਭਾਰਤ, ਜੈ ਪੰਜਾਬ।